ਹਾਂਜੀ, ਸਤਿ ਸ਼੍ਰੀ ਅਕਾਲ। ਮੇਰੀ ਵੀਡੀਓ ਨੂੰ ਧਿਆਨ ਨਾਲ ਸੁਣ ਲਿਓ। ਮੈਂ ਅੱਜ ਗੱਲ ਕਰਦੀ ਹਾਂ ਜਿਹੜੀ ਗਾਇਸ ਵੀਰੇ ਵਾਲੀ ਭੈਣ ਆ, ਹਨਾ, ਕਹਿੰਦੀ ਹੁੰਦੀ ਗਾਇਸ ਵੀਰੇ ਤੇ ਗਾਇਸ ਭੈਣੋ। ਤੇ ਮੈਂ ਅੱਜ ਤੁਹਾਡੇ ਨਾਲ ਬਹੁਤ ਜ਼ਰੂਰੀ ਗੱਲ ਕਰਨ ਲੱਗੀ, ਕਿਉਂਕਿ ਫੇਸਬੁੱਕ, ਇੰਸਟਾਗ੍ਰਾਮ, YouTube ਆਪਾਂ ਸਾਰੇ ਹੀ ਚਲਾਉਂਦੇ ਹਾਂ ਤੇ ਸਾਰਿਆਂ ਨੂੰ ਇਹ ਆਸ ਹੁੰਦੀ ਕਿ ਅਸੀਂ ਪੈਸੇ ਕਮਾਈਏ। ਜਿਹੜਾ ਬੰਦਾ ਮਿਹਨਤ ਕਰਦਾ ਉਹਨੂੰ ਤਾਂ ਖਾਸ ਕਰਕੇ ਐਂ ਹੁੰਦਾ ਵੀ ਅਸੀਂ ਪੈਸੇ ਕਮਾਈਏ, ਹਨਾ। ਚਲੋ ਸਾਡੇ ਫੋਲੋਵਰ ਚੰਗੇ ਆ, ਸਾਡੇ ਮਤਲਬ ਕਿ ਵਿਊ ਚੰਗੇ ਆਉਂਦੇ ਆ ਸਾਨੂੰ, ਤੇ ਸਾਡਾ ਚੈਨਲ ਜਾਂ ਫੇਸਬੁੱਕ ਪੇਜ ਮੋਨੋਟਾਈਜ਼ ਹੋ ਜੇ। ਤੇ ਕੁਛ ਕੁ ਟਾਈਮ ਹੋ ਗਿਆ, 4 ਕੁ ਮਹੀਨੇ ਦੀ ਪਹਿਲਾਂ ਦੀ ਗੱਲ ਆ, ਤੁਸੀਂ ਮੇਰੀਆਂ ਵੀਡੀਓ ਵੀ ਸ਼ਾਇਦ ਵੇਖੀਆਂ ਹੋਣਗੀਆਂ, ਪਰ ਜਿਹੜੇ ਨਵੇਂ ਆਏ ਆ ਮੈਂ ਤੁਹਾਨੂੰ ਦੱਸ ਦਿੰਦੀ ਆ ਵੀ ਜੇ ਤੁਸੀਂ ਨਹੀਂ ਉਹ ਵੀਡੀਓ ਵੇਖੀਆਂ। ਤੇ ਮੈਂ ਨਾ ਮਤਲਬ ਕਿ ਬਹੁਤ ਜ਼ਿਆਦਾ ਆਪਦੀਆਂ ਬੋਲ ਕੇ, ਆਪਦੇ ਮਨੋਂ ਤਨੋਂ ਹੀ ਬੋਲ ਕੇ ਵੀਡੀਓ ਪਾਉਂਦੀ ਹੁੰਦੀ ਵੀ ਮੈਂ ਕਿਸੇ ਦੀ ਕਹੀ ਗੱਲ ਵੀਡੀਓ ਨਹੀਂ ਪਾਉਂਦੀ ਹੁੰਦੀ, ਕਿਉਂਕਿ ਮੈਂ ਆਪਦੀ ਤਰਫੋਂ ਹੀ ਵੀਡੀਓ ਪਾਉਂਦੀ ਹੁੰਦੀ ਜੋ ਵੀ ਪਾਵਾਂ। ਤੇ ਮੈਂ ਨਾ 4 ਕੁ ਮਹੀਨੇ ਹੋ ਗਏ ਤੇ ਉਹਨੂੰ ਫੋਨ ਕਰਿਆ, ਮੇਰੇ 50-60 ਹਜ਼ਾਰ ਫੋਲੋਵਰ ਹੋ ਗਏ। ਤੇ ਮੈਂ ਕਿਹਾ ਨਾ ਭੈਣੇ ਐਂ ਕਰਕੇ ਵੀ ਮੈਨੂੰ ਜੇ ਕੋਈ ਹੈਗਾ ਤੁਹਾਡੀ ਨਿਗਾਹ 'ਚ ਕੋਈ ਜਾਣਕਾਰ ਬੰਦਾ, ਹਨਾ, ਜਿਹੜਾ ਮੈਂ ਕਿਹਾ ਫੇਸ ਤੇ ਮੈਂ ਕਿਹਾ ਜੇ ਤੁਹਾਡੀ ਨਿਗਾਹ 'ਚ ਕੋਈ ਹੈਗਾ ਬੰਦਾ ਤਾਂ ਵੀ ਮੈਨੂੰ ਜਾਣਕਾਰ ਦੱਸ ਦਿਓ, ਵੀ ਯਕੀਨ ਵਿਸ਼ਵਾਸ ਵਾਲਾ, ਹਨਾ। ਡਰ ਤਾਂ ਆਪਾਂ ਨੂੰ ਹੁੰਦਾ ਵੀ ਆਪਣੀ ਆਈਡੀ ਹੈਂਗ ਨਾ ਹੋ ਜੇ ਜਾਂ ਆਪਣਾ ਪੇਜ ਹੈਂਗ ਨਾ ਹੋ ਜੇ ਜਾਂ ਆਪਣਾ YouTube channel hang ਨਾ ਹੋ ਜੇ। ਤੇ ਕਹਿੰਦੀ ਪਹਿਲਾਂ ਤਾਂ ਮੈਨੂੰ ਕਹਿੰਦੀ ਮਾਨਸਾ ਤੋਂ ਆ ਕੋਈ ਬੰਦਾ, ਕਹਿੰਦੀ ਤੇ ਵੀ ਤੂੰ ਆ ਜਾ, ਕਹਿੰਦੀ ਮੈਂ ਤੈਨੂੰ ਨਾ ਤੂੰ ਚਲੀ ਜਾ ਉੱਥੇ। ਤੇ ਫਿਰ ਮੈਨੂੰ ਕਹਿੰਦੀ ਨਾ ਵੀ ਲੁਧਿਆਣੇ ਤੋਂ ਹੈਗਾ ਬੰਦਾ ਇੱਕ, ਸਾਡੇ ਘਰਾਂ ਚੋਂ ਮੇਰਾ ਭਰਾ ਹੀ ਲੱਗਦਾ, ਤੇ ਕਹਿੰਦੀ ਚੱਲ ਤੂੰ ਆ ਜਾ, ਉਹਦੇ ਤੇ ਮੈਨੂੰ ਵਿਸ਼ਵਾਸ ਆ, ਯਕੀਨ ਆ, ਕਹਿੰਦੀ ਤੂੰ ਆ ਜਾ। ਮੈਂ ਕਿਹਾ ਚੱਲ ਠੀਕ ਆ, ਮੈਂ ਚਲੀ ਗਈ। ਚਲੀ ਗਈ ਇੱਥੋਂ, ਚੱਲ ਮੈਂ ਰਾਤ ਰਹੀ, ਹਨਾ, ਵਧੀਆ ਰੋਟੀ ਪਾਣੀ ਬਣਾਇਆ ਉਹਨੇ, ਵਧੀਆ ਖਵਾਇਆ। ਆਪਾਂ ਐ ਨਹੀਂ ਕਹਿੰਦੇ ਕਿ ਵੀ ਮਤਲਬ ਕਿ ਉਹਨੇ ਇੱਜ਼ਤ ਕਦਰ ਨਹੀਂ ਕੀਤੀ, ਬਹੁਤ ਵਧੀਆ ਉਹਨੇ ਆਪਣੇ ਨਾਲ ਗੱਲਾਂ ਬਾਤਾਂ ਕੀਤੀਆਂ, ਦੁੱਖ ਸੁੱਖ ਕੀਤਾ ਸਾਰਾ ਵਧੀਆ, ਹਨਾ। ਚਲੋ ਮੈਂ ਰਾਤ ਰਹੀ ਤੇ ਉਹ ਬੰਦਾ ਵੀ ਆ ਗਿਆ, ਉਹਨੂੰ ਮੈਂ ਵੀ ਫੋਨ ਕਰੀ ਗਈ। ਮੈਨੂੰ ਕਹਿੰਦੀ ਵੀ ਤੂੰ ਨੰਬਰ ਲੈ ਲੈ ਭੈਣੇ, ਤੂੰ ਉਹਨੂੰ ਖੁਦ ਹੀ ਫੋਨ ਕਰ ਲੈ ਤੇ ਉਹ ਆ ਜਾਊਗਾ। ਚਲੋ ਮੈਂ ਉਹਨੂੰ ਸੱਦਿਆ, ਮੈਂ ਕਿਹਾ ਬਾਈ ਐਂ ਕਰਕੇ ਵੀ ਜੇ ਤੂੰ ਆ ਜੇ, ਜੇ ਮੇਰਾ ਕੋਈ ਹੱਲ ਹੋ ਜੇ। ਕਹਿੰਦਾ ਹਾਂ ਭੈਣੇ, ਮੈਂ ਤਾਂ ਵੈਸੇ ਕੰਮ ਤੇ, ਤੇ ਮੈਂ ਆ ਜਾਣਾ ਤੇ ਪੈਸੇ ਲੱਗਣਗੇ। ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਮੈਂ ਪੈਸੇ ਜਿਵੇਂ ਕਿਵੇਂ ਕਰਕੇ ਮਤਲਬ ਕਿ ਕਰ ਲੈਨੀ ਹੱਲ, ਤੇ ਚੱਲ ਤੂੰ ਆ ਜਾ। ਚੱਲ ਉਹ ਬੰਦਾ ਬਈ ਆ ਗਿਆ ਤੇ ਇੱਥੇ ਆ ਗਿਆ ਉਹ, ਫਰੀਦਕੋਟ ਦੇ ਕੋਲੇ ਉਹਦਾ ਪਿੰਡ ਆ ਭੈਣ ਦਾ, ਉੱਥੇ ਆ ਗਿਆ ਤੇ ਮੈਂ ਵੀ ਉੱਥੇ ਚਲੀ ਗਈ। ਚਲੋ ਅਸੀਂ ਉੱਥੇ ਇਕੱਠੇ ਹੋਏ ਤੇ ਉਹਨੂੰ ਮੈਂ ਆਪਦਾ ਫੇਸਬੁੱਕ ਪੇਜ ਵਿਖਾਇਆ। ਮੈਨੂੰ ਫੇਸਬੁੱਕ ਪੇਜ ਦੀ ਕੋਈ ਵੀ ਜਾਣਕਾਰੀ ਨਹੀਂ ਸੀ, ਕੋਈ ਮੈਨੂੰ ਪਤਾ ਨਹੀਂ ਸੀ ਵੀ ਇਹ ਮੋਨੋਟਾਈਜ਼ ਦੀ ਆਪਸ਼ਨ ਕਿੱਥੇ ਦੱਸਦਾ ਜਾਂ ਇਹਦਾ ਕਿੱਥੋਂ ਕੋਈ ਵੀ ਕੁਛ ਵੀ ਕੀ ਵੇਖਣਾ ਪੈਂਦਾ, ਕਿੱਥੋਂ ਕੀ ਆ, ਕਿੱਥੋਂ ਕੀ ਆ, ਹਨਾ। ਚੱਲ ਮੈਂ ਉਹਨੂੰ ਫੋਨ ਫੜਾਤਾ, ਮੈਨੂੰ ਕਹਿੰਦਾ ਤੇਰਾ ਆਧਾਰ ਕਾਰਡ, ਪੈਨ ਕਾਰਡ ਤੇ ਆਹ ਪ੍ਰੂਫ ਜਿਹੜੇ ਜਿਹੜੇ ਉਹਨੇ ਮੰਗੇ ਮੈਂ ਉਹਨੂੰ ਕੱਢ ਕੇ ਫੜਾਤੇ। ਮੈਨੂੰ ਨਹੀਂ ਪਤਾ ਉਹਨੇ ਉਹਨਾਂ ਪ੍ਰੂਫਾਂ ਤੋਂ ਕੁਛ ਕੀਤਾ, ਮੈਨੂੰ ਨਹੀਂ ਪਤਾ ਉਹਨੇ ਉਹਨਾਂ ਪ੍ਰੂਫਾਂ ਤੋਂ ਕੁਛ ਨਹੀਂ ਕੀਤਾ, ਮੈਨੂੰ ਨਹੀਂ ਪਤਾ ਉਹਨੇ ਫੇਸਬੁੱਕ ਨਾਲ ਕੀ ਛੇੜਛਾੜ ਕੀਤੀ, ਕੀ ਉਹਨੇ ਨਹੀਂ ਕੀਤਾ, ਕੀ ਕੀਤਾ। ਕਿਉਂਕਿ ਜਦੋਂ ਬੰਦੇ ਨੂੰ ਕਿਸੇ ਗੱਲ ਦਾ ਪਤਾ ਨਹੀਂ ਹੁੰਦਾ ਗਾ ਤੇ ਉਹ ਬੰਦਾ ਇੱਕ ਹਿਸਾਬ ਦਾ ਅੱਖਾਂ ਤੋਂ ਅੰਨ੍ਹਾ ਹੁੰਦਾ, ਹਨਾ। ਤੇ ਮੈਂ ਵੀ ਇੱਕ ਹਿਸਾਬ ਨਾਲ ਅੰਨ੍ਹੀ ਹੋ ਕੇ ਉਹਦੇ ਕੋਲੇ ਬੈਠੀ ਰਹੀ, ਜਦੋਂ ਮੈਨੂੰ ਪਤਾ ਹੀ ਨਹੀਂ ਸੀਗਾ। ਹੁਣ ਤਾਂ ਇਸ ਵਕਤ ਤਾਂ ਮੈਨੂੰ ਬਹੁਤ ਜਾਣਕਾਰੀ ਆ, ਮੈਂ ਆਪ ਬਹੁਤ ਕੁਛ ਵੇਖ ਲੈਂਦੀ ਆ ਵੀ ਕਿੱਥੋਂ ਇਹਨੂੰ ਕੀ ਪ੍ਰੋਬਲਮ ਆ, ਕਿੱਥੋਂ ਕੀ ਪ੍ਰੋਬਲਮ ਆ, ਜਿਹੜੀ ਦੀ ਨਹੀਂ ਮੈਂ ਕਿਸੇ ਨੂੰ ਪੁੱਛ ਲੈਂਦੀ ਆ। ਚਲੋ ਉਦੋਂ ਮੈਨੂੰ 4 ਮਹੀਨੇ ਪਹਿਲਾਂ ਕੁਛ ਨਹੀਂ ਸੀ ਪਤਾ।
ਤੇ ਗੱਲ ਕਰਦੀ ਮੈਂ ਵਿਸ਼ਵਾਸ ਦੀ ਵੀ ਜੇ ਤਾਂ ਤੁਹਾਨੂੰ ਯਕੀਨ ਆ, ਖੁਦ ਨੂੰ ਤੁਹਾਨੂੰ ਯਕੀਨ ਆ ਕਿਸੇ ਤੇ, ਤਾਂ ਤੁਸੀਂ ਅਗਲੇ ਤੇ ਭਰੋਸਾ ਕਰੋ, ਤੇ ਨਹੀਂ ਕਿਸੇ ਦੇ ਕਹੇ ਨਾ ਭਰੋਸਾ ਕਰੋ। ਮੈਂ ਉਹਦੇ ਕਹਿਣ ਤੇ ਵੀ ਮੈਨੂੰ ਯਕੀਨ ਆ ਤੇ ਮੈਂ ਚਲੀ ਗਈ। ਉਹ ਬੰਦੇ ਨੇ ਮੇਰੇ ਪੇਜ ਦਾ ਸੱਤਿਆਨਾਸ਼ ਕਰਕੇ ਰੱਖਤਾ। ਨਾ ਤਾਂ ਉਹਨੇ ਮੇਰੇ ਪੇਜ ਤੇ ਕੋਈ ਖਾਤਾ ਨੰਬਰ ਲਾਇਆ, ਨਾ ਉਹਨੇ ਕੋਈ ਮੇਰੀ ਸਹੀ ਡਿਟੇਲ ਭਰੀ, ਕੋਈ ਮੇਰਾ ਜਨਮ ਡੇਟ ਜਾਂ ਕੁਛ ਵੀ ਆ, ਕੁਛ ਨਹੀਂ ਉਹਨੇ ਭਰਿਆ। ਤੇ 3000 ਰੁਪਈਆ ਠੱਗ ਕੇ ਮੈਥੋਂ ਤੇ ਉਹ ਰਾਹ ਪਿਆ। ਮੈਨੂੰ ਕਹਿੰਦਾ 3000 ਰੁਪਈਆ ਦੇ ਦੇ, ਤੇ ਹਜੇ ਮੈਨੂੰ ਕਹਿੰਦਾ 1800 ਤੇਰੇ ਲਈ ਹੋਰ ਬਣਦਾ। ਮੈਂ ਕਿਹਾ ਬਾਈ ਮੇਰੀ ਗੱਲ ਸੁਣ ਲੈ। ਮੈਨੂੰ ਕਹਿੰਦਾ ਮੈਂ ਭੈਣੇ ਜਿਹੜੀ ਇਹਦੇ ਤੇ ਕਾਰਵਾਈ ਬਣਦੀ ਸੀ ਮੈਸੇਜ ਕਰਤਾ ਫੇਸਬੁੱਕ ਨੂੰ, ਰਿਕੁਐਸਟ ਪਾਤੀ ਆ, ਤੇ ਕਹਿੰਦਾ ਤੈਨੂੰ 15 ਦਿਨਾਂ ਬਾਅਦ ਮੈਸੇਜ ਆਊਗਾ ਤੇ ਤੇਰੀ ਇਨਕਮ 100% ਆ ਵੀ ਇਨਕਮ ਤੇਰੀ ਆ ਜਾਊਗੀ, ਤੇਰੀ ਪੇਮੈਂਟ ਤੇਰੇ ਖਾਤੇ 'ਚ ਆ ਜਾਊਗੀ। ਮੈਂ ਕਿਹਾ ਚੱਲ ਵਧੀਆ ਗੱਲ ਆ ਜੇ ਆ ਜਾਊਗੀ ਤਾਂ, ਹਨਾ। ਤੇ ਚਲੋ ਭਾਈ ਮੈਂ ਆ ਗਈ ਘਰੇ, ਹਨਾ। ਆ ਗਈ ਤੇ ਮੈਂ 15 ਦਿਨ ਵੀ ਉਡੀਕਿਆ, 20 ਦਿਨ ਵੀ ਉਡੀਕਿਆ, ਮਹੀਨਾ ਵੀ ਉਡੀਕਿਆ, ਮੈਨੂੰ ਤਾਂ ਕੋਈ ਮੈਸੇਜ ਨਾ ਆਇਆ। ਤੇ ਮੈਂ ਫੋਨ ਕਰਿਆ, ਕਹਿੰਦਾ ਹੁਣ ਇਹਦੇ 'ਚ ਮੇਰੀ ਕੀ ਗਲਤੀ ਆ, ਮੈਂ ਤਾਂ ਜਿਹੜਾ ਕੁਛ ਕਰਨਾ ਸੀ ਕਰਤਾ। ਕਹਿੰਦਾ ਹੁਣ ਮੈਂ ਤਾਂ ਇਹਦੇ 'ਚ ਕੀ ਕਰ ਸਕਦਾ, ਜੇ ਤੈਨੂੰ ਨਹੀਂ ਮੈਸੇਜ ਆਇਆ ਤਾਂ ਮੇਰਾ ਤਾਂ ਕੀ ਕਸੂਰ ਆ। ਮੈਂ ਕਿਹਾ ਫਿਰ ਜਦੋਂ ਤੈਨੂੰ ਕਿਸੇ ਗੱਲ ਦਾ ਪਤਾ ਨਹੀਂ ਸੀ, ਤੈਨੂੰ ਭੇਤ ਨਹੀਂ ਸੀ, ਤੈਨੂੰ ਕੋਈ ਨੌਲੇਜ ਨਹੀਂ ਸੀ, ਤੇ ਤੂੰ ਮੇਰੇ ਪੇਜ ਨਾਲ ਛੇੜਛਾੜ ਕੀਤੀ ਕਿਉਂ? ਤੂੰ ਉਦੋਂ ਹੀ ਕਹਿੰਦਾ ਵੀ ਭੈਣੇ ਮੈਨੂੰ ਇਹਦੇ ਬਾਰੇ ਕੋਈ ਪਤਾ ਨਹੀਂ, ਤੂੰ ਆਪਦਾ ਕਿਸੇ ਹੋਰ ਨੂੰ ਪੇਜ ਦਿਖਾ ਲਾ, ਐਵੇਂ ਮੈਂ ਤੇਰੇ ਤੋਂ ਪੈਸੇ ਠੱਗ ਲਾਂ। ਉਹ ਤੋਂ ਬਾਅਦ 'ਚ ਇੱਕ ਦੋ ਬੰਦਿਆਂ ਨੂੰ ਹੋਰ ਵੀ ਮੈਂ ਪੁੱਛਿਆ, ਉਹ ਮੈਨੂੰ ਕਹਿੰਦੇ ਭੈਣੇ ਅਸੀਂ ਐਵੇਂ ਤੇਥੋਂ ਪੈਸੇ ਨਹੀਂ ਲੈਣੇ ਹੈਗੇ, ਜੇ ਤਾਂ ਕੋਈ ਗੱਲਬਾਤ ਲੱਗਦੀ ਆ ਸਾਨੂੰ ਵੀ ਇਹਦੇ 'ਚ ਕੋਈ ਠੀਕ ਹੋ ਜਾਊਗਾ, ਕੋਈ ਪ੍ਰੋਬਲਮ ਆ ਤਾਂ ਅਸੀਂ ਕਰ ਦਿਆਂਗੇ, ਫਿਰ ਪੈਸੇ ਲਵਾਂਗੇ, ਪਹਿਲਾਂ ਅਸੀਂ ਤੇਰੇ ਤੋਂ ਕੋਈ ਪੈਸਾ ਨਹੀਂ ਲੈਣਾ, ਸਾਨੂੰ ਪੇਜ ਵਿਖਾ ਦੇ ਤੇ ਅਸੀਂ ਫੇਰ ਵੇਖਾਂਗੇ। ਤੇ ਪਰ ਉਹਨੇ ਮੇਰੇ ਪੇਜ ਦਾ ਸੱਤਿਆਨਾਸ਼ ਕਰਤਾ। ਕਿਸੇ ਦੇ ਮਤਲਬ ਕਿਸੇ ਤੋਂ ਸੈਟਿੰਗ ਇਹਦੀ ਹੋ ਹੀ ਨਹੀਂ ਰਹੀ, ਕੁਛ ਵੀ ਨਹੀਂ ਹੋ ਰਿਹਾ ਇਹਦੇ ਤੇ, ਨਾ ਤਾਂ ਇਹਦੇ ਤੇ ਖਾਤਾ ਨੰਬਰ ਲੱਗਦਾ, ਨਾ ਇਹਦੇ ਤੇ ਮੇਰੀ ਜਨਮ ਤਰੀਕ ਸਹੀ ਆ, ਨਾ ਇਹਦੇ ਤੇ ਕੋਈ ਆਪਸ਼ਨ ਆਉਂਦੀ ਆ ਵੀ ਜਿਹਦੇ ਤੇ ਅਸੀਂ ਉਹਨੂੰ ਚੇਂਜ ਕਰ ਲਈਏ, ਠੀਕ ਆ। ਕੁਛ ਵੀ ਨਹੀਂ ਇਹਦੇ ਤੇ ਹੋ ਰਿਹਾ ਗਾ। ਤੇ ਮੈਂ ਬਹੁਤ ਅੱਜ ਵੇਲੇ ਨੂੰ ਪਛਤਾ ਰਹੀ ਹਾਂ। ਜੇ ਤੁਸੀਂ ਵੀ ਫੇਸਬੁੱਕ, ਇੰਸਟਾਗ੍ਰਾਮ, YouTube channel ਚਲਾਉਂਦੇ ਆ ਤੇ ਤੁਸੀਂ ਜੇ ਤਾਂ ਤੁਹਾਨੂੰ ਖੁਦ ਨੂੰ ਯਕੀਨ ਆ ਤਾਂ ਕਿਸੇ ਨੂੰ ਆਪਣਾ ਪੇਜ ਜਾਂ ਪ੍ਰੋਫਾਈਲ ਜਾਂ ਤੁਹਾਡਾ YouTube channel ਜਾਂ ਇੰਸਟਾਗ੍ਰਾਮ ਆਈਡੀ ਦਿਖਾਓ। ਜੇ ਤੁਹਾਨੂੰ ਖੁਦ ਨੂੰ ਨਹੀਂ ਨਾ ਮਤਲਬ ਕਿ ਹੈਗਾ ਯਕੀਨ ਵਿਸ਼ਵਾਸ ਕਿਸੇ ਤੇ, ਤੇ ਪਰ ਕਿਸੇ ਦੇ ਮਗਰ ਲੱਗ ਕੇ ਤੁਸੀਂ ਕਿਸੇ ਨੂੰ ਆਪਦਾ ਪੇਜ ਜਾਂ ਪ੍ਰੋਫਾਈਲ ਜਾਂ YouTube channel ਜਾਂ ਇੰਸਟਾਗ੍ਰਾਮ ਆਈਡੀ ਕਿਸੇ ਨੂੰ ਨਾ ਦਿਖਾਓ। ਤੇ ਮੇਰੀ ਵੀਡੀਓ ਨੂੰ ਤੁਸੀਂ ਸ਼ੇਅਰ ਕਰਨਾ ਤਾਂ ਕਰ ਵੀ ਦਿਓ, ਤੇ ਜੇ ਨਹੀਂ ਕਰਨਾ ਤਾਂ ਤੁਹਾਡੀ ਖੁਸ਼ੀ, ਤੇ ਪਰ ਧਿਜੋ ਨਾ ਕਿਸੇ ਤੇ, ਆਪਦੀ ਕੀਤੀ ਹੋਈ ਮਿਹਨਤ ਤੁਸੀਂ ਖੂਹ 'ਚ ਪਾ ਲਓਗੇ। ਹੁਣ ਮੈਂ ਨਵਾਂ ਪੇਜ ਬਣਾਇਆ ਕੁਲਵਿੰਦਰ ਕੌਰ ਸਿੱਧੂ ਦੇ ਨਾਂ ਤੇ, ਤੇ ਉਹ ਪੇਜ ਤੇ ਮੇਰੇ ਤੇ ਹੁਣ 2100-2200 ਹਜੇ ਫੋਲੋਵਰ ਹੋਏ ਆ ਸਾਰੇ, ਠੀਕ ਆ। ਤੇ ਕਿਸੇ ਤੇ ਧਿਜੋ ਨਾ, ਕਿਸੇ ਤੇ ਯਕੀਨ ਨਾ ਕਰੋ, ਕਿਸੇ ਤੇ ਵਿਸ਼ਵਾਸ ਨਾ ਕਰੋ। ਜੇ ਤੁਹਾਨੂੰ ਖੁਦ ਨੂੰ ਯਕੀਨ ਹੈਗਾ ਕਿਸੇ ਤੇ ਤਾਂ ਭਾਈ ਵਿਸ਼ਵਾਸ ਕਰੋ, ਤੇ ਨਹੀਂ ਕਿਸੇ ਦੇ ਕਹੇ। ਤੇ ਫਿਰ ਮੈਂ ਉਹਨੂੰ ਗੈਸ ਭੈਣ ਨੂੰ ਵੀ ਫੋਨ ਕਰਿਆ, ਮੈਂ ਕਿਹਾ ਭੈਣੇ ਆਹ ਗੱਲ ਆਏਂ, ਮੈਂ ਕਿਹਾ ਉਹ ਬੰਦਾ ਐਂ ਕਹਿੰਦਾ ਹੁਣ, ਤੇ ਮੈਂ ਕਿਹਾ ਤੂੰ ਮੈਨੂੰ ਕਹਿੰਦੀ ਸੀ ਵੀ ਮੈਨੂੰ ਯਕੀਨ ਆ ਉਹ ਬੰਦੇ ਤੇ, ਵੀ ਤੂੰ ਇੱਥੇ ਆ ਜਾ ਭੈਣੇ, ਆਪਾਂ ਕਰਾ ਲੈਂਦੇ ਆ ਫੋਨ, ਵੇਖ ਲੈਂਦੇ ਆ ਹਨਾ ਆਪਣਾ ਨਹੀਂ ਤੇਰਾ ਪੇਜ। ਤੇ ਕਹਿੰਦੀ, ਮੈਂ ਕਿਹਾ ਵੀ ਮੈਂ ਵੀਡੀਓ ਨਹੀਂ ਪਾਈ ਗੀ ਤੇਰੇ ਕਰਕੇ, ਤੇ ਨਹੀਂ ਮੈਂ ਵੀਡੀਓ ਪਾ ਦੇਣੀ ਸੀਗੀ। ਉਹਦੇ ਕਰਕੇ, ਉਹ ਬੰਦੇ ਦੇ ਕਰਕੇ ਮੈਨੂੰ ਬੜੇ ਹੀ ਫੋਨ ਮੈਸੇਜ ਆਏ ਵੀ ਸਾਨੂੰ ਵੀ ਦੱਸੋ, ਅਸੀਂ ਵੀ ਫੋਨ ਦੀ ਸੈਟਿੰਗ ਵਗੈਰਾ ਕਰਵਾਉਣੀ ਆ, ਅਸੀਂ ਵੀ ਉਹਨੂੰ ਕੋਈ ਗੱਲ ਪੁੱਛਣੀ ਆ। ਫਿਰ ਮੈਂ ਸਾਰਿਆਂ ਨੂੰ ਕਿਹਾ ਵੀ ਭਾਈ ਉਹ ਬੰਦਾ ਸੀਗਾ ਠੱਗ, ਮੇਰੇ ਪੈਸੇ ਲੈ ਕੇ ਉਹ ਚਲਿਆ ਗਿਆ।
ਤੇ ਵੀ ਤੁਸੀਂ ਨਾ ਐਵੇਂ ਝਮੇਲੇ 'ਚ ਫਸ ਜਿਓ। ਤੇ ਆਪਾਂ ਤਾਂ ਇਹੀ ਕਹਿੰਦੇ ਵੀ ਜੇ ਤੁਹਾਨੂੰ ਯਕੀਨ ਆ ਤਾਂ ਆਪਦਾ ਧਿਜੋ ਤੇ ਨਹੀਂ ਧਿਜੋ ਨਾ। ਤੇ ਫਿਰ ਉਹ ਵੀ ਕਹਿੰਦੀ, ਹੁਣ ਕਹਿੰਦੀ ਭੈਣੇ ਵੀਡੀਓ ਪਾ ਦੇ, ਆਪੇ ਉਹਨੂੰ ਪਤਾ ਲੱਗ ਜੂਗਾ ਹਨਾ ਵੀ ਮੈਂ ਗਲਤੀ ਕੀਤੀ ਆ। ਮੈਂ ਕਿਹਾ ਵੀਡੀਓ ਪਾ ਕੇ ਆਪਾਂ ਕਿਹੜਾ ਉਹਦੇ ਕੋਈ ਡਾਂਗ ਮਾਰ ਸਕਦੇ ਆ, ਵੀ ਆਪਾਂ ਤਾਂ ਸਮਝਾ ਸਕਦੇ ਆ ਸਾਰਿਆਂ ਨੂੰ ਵੀ ਭਾਈ ਤੁਸੀਂ ਧਿਜੋ ਨਾ ਕਿਸੇ ਤੇ ਹਨਾ, ਵੀ ਜੇ ਤੁਹਾਨੂੰ ਯਕੀਨ ਆ ਤਾਂ ਕਿਸੇ ਨੂੰ ਆਪਦਾ ਪੇਜ ਦਿਖਾਓ ਤੇ ਨਹੀਂ ਦਿਖਾਓ ਨਾ। ਬਥੇਰੀ ਥਾਈਂ ਦਫ਼ਤਰ ਬਣੇ ਆ, ਬਥੇਰੇ ਲੋਕ ਮਤਲਬ ਕਿ ਓਰੀਜਨਲ ਕੰਮ ਕਰਦੇ ਆ ਕਿਸੇ ਤੋਂ ਠੱਗੀ ਢੋਰੇ ਤੋਂ ਬਿਨਾਂ। ਤਾਂ ਤੁਸੀਂ ਪੈਸੇ ਦੇਣੇ ਤਾਂ ਅਗਲੇ ਦੇ ਉੱਥੇ ਜਾ ਕੇ ਪੈਸੇ ਦੇ ਕੇ ਕਰਾ ਲਓ। ਕਹਿੰਦੇ ਸਿਰਫ 1500 ਜਾਂ 1400 ਰੁਪਈਆ ਲੈਂਦੇ ਤੇ ਉਹ ਬੰਦਾ ਮੈਥੋਂ 3000 ਰੁਪਈਆ ਲੈ ਗਿਆ। ਠੀਕ ਆ, 1500 ਮੈਂ ਕਿਸੇ ਤੋਂ ਫੜਿਆ, 1500 ਮੇਰੀ ਪੈਨਸ਼ਨ ਆਈ ਸੀ, 500 ਕਿਰਾਏ ਨੂੰ ਮੈਂ ਕਿਸੇ ਤੋਂ ਫੜ ਕੇ ਲਗਈ, 3500 ਰੁਪਈਆ ਲੈ ਕੇ ਮੈਂ ਗਈ। 3000 ਮੈਂ ਉਹਨੂੰ ਦੇ ਕੇ ਆ ਗਈ ਤੇ 500 ਨਾਲ ਮੈਂ ਇੱਧਰੋਂ ਗਈ ਤੇ ਉੱਧਰੋਂ ਆਈ ਵਾਪਸ, ਕਿਉਂਕਿ ਇੱਥੋਂ ਸਾਡੇ ਪਿੰਡੋਂ ਕਿਹੜਾ ਆਧਾਰ ਕਾਰਡ ਵਾਲੀਆਂ ਬੱਸਾਂ ਜਾਂਦੀਆਂ ਵਾ। ਤੇ ਬਾਈ ਧਿਜੋ ਨਾ ਕਿਸੇ ਤੇ, ਆਪਾਂ ਤਾਂ ਇਹੀ ਕਵਾਂਗੇ। ਤੇ ਮੁੜ ਕੇ ਉਹ ਵੀ ਅਗਲੀ ਕਹਿ ਕੇ ਇੰਨਾ ਲੜ ਛਡਾ ਗਈ ਤੇ ਉਹ ਵੀ ਅਗਲਾ ਰਾਹ ਵੱਜਿਆ 3000 ਲੈ ਕੇ ਤੇ ਰਹਿ ਗਈ ਮੈਂ ਸੰਨ ਵਿਚਾਲੇ ਫੇਰ ਆਪਦੇ ਉਹੀ ਮਤਲਬ ਕਿ ਵੀਡੀਓ ਪਾਉਂਦੀ। ਤੇ ਅੱਜ ਇਸ ਵਕਤ ਮੇਰਾ 80,000 ਫੋਲੋਵਰ ਆ ਫੇਸਬੁੱਕ ਤੇ, ਤੇ ਕੋਈ ਹਜੇ ਤੀਕਰ ਮੇਰਾ ਨਾ ਕੋਈ ਮੈਨੂੰ 1 ਰੁਪਈਆ ਨਹੀਂ ਹਜੇ ਆਉਣ ਲੱਗਿਆ। ਤੇ ਲੋਕ ਕਹਿ ਦਿੰਦੇ ਤੈਨੂੰ ਪੈਸੇ ਆਉਂਦੇ ਆ, ਹਜੇ 1 ਰੁਪਈਆ ਨਹੀਂ ਆਉਂਦਾ ਗਾ। ਤੇ ਬਈ ਆਪਦਾ ਠੱਗੀਆਂ ਤੋਂ ਬਚਿਆ ਕਰੋ, ਆਪਾਂ ਤਾਂ ਤੁਹਾਨੂੰ ਇਹੀ ਕਹਿਣਾ ਸੀਗਾ।